Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਹਾਂਜੀ, ਅੱਜ ਹੈਗਾ ਗਾ ਆਪਣੇ ਆਖੰਡ ਪਾਠ ਸਾਹਿਬ ਦਾ ਭੋਗ, ਠੀਕ ਆ? ਤੇ ਆਪਾਂ ਜਾ ਰਹੇ ਹਾਂ ਹੁਣ ਬਰਨਾਲੇ ਵੱਲ ਤੇ ਜਾ ਕੇ ਬੁਟੀਕ ਤੋਂ ਮੇਰਾ ਸੂਟ ਰੈਡੀ ਪਿਆ ਗਾ ਤੇ ਉੱਥੋਂ ਰੈਡੀ ਹੋ ਕੇ ਜੁਝਾਰ ਸਿੰਘ ਰੈਡੀ ਹੋ ਗਏ ਨੇ, ਰਿੱਕੀ ਰੈਡੀ ਹੋ ਗਏ ਨੇ, ਠੀਕ ਹੈ? ਜਸਟ ਇਹਨਾਂ ਨੇ ਆਪਦਾ ਕੁੜਤਾ ਪਜਾਮਾ ਪ੍ਰੈਸ ਕਰਕੇ ਫਿਰ ਪਾਉਣਾਗਾ। ਤੇ ਮੰਮੀ ਵਰਗੇ ਚਲੇ ਗਏ, ਮੰਮੀ ਵਰਗੇ ਨੇ ਸਦੇਹਾਂ ਜਾਣਾ ਸੀ, ਮੰਮੀ ਵਰਗੇ ਸਦੇਹਾਂ ਚਲੇ ਗਏ ਤੇ ਵੀਰੇ ਵਰਗੇ ਵਾਲੇ ਰੈਡੀ ਹੋ ਰਹੇ ਨੇ, ਉਹ ਬਾਅਦ ਚ ਆਉਣਗੇ, ਠੀਕ ਆ? ਤੇ ਆਪਾਂ ਵੀ ਪਹਿਲਾਂ ਆ ਗਏ, ਬਸ ਜੁਝਾਰ ਨੂੰ ਮੈਂ ਰੈਡੀ ਕਰਤਾ, ਮੈਂ ਆਪਦਾ ਰੈਡੀ ਹੋ ਕੇ ਸੂਟ ਚੱਕਣਾ ਸੀ, ਤਾਈਓ ਅਸੀਂ ਪਹਿਲਾਂ ਆ ਗਏ। ਤੇ ਅੱਜ ਹੈਗਾ ਪਾਠ ਦਾ ਭੋਗ ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ, ਠੀਕ ਹੈ? ਤੇ ਤੁਹਾਨੂੰ ਮਿਲਾਵਾਂਗੇ ਆਪਣੀ ਭੈਣ ਨਾਲ ਵੀ। ਭੈਣ ਆ ਗਏ ਸੀਗੇ, ਰੱਖੜੀ ਵੀ ਬੰਨਤੀ ਸੀ ਵਧੀਆ ਭੈਣ ਨੇ, ਹਨਾ?
ਉਹ ਪਹਿਲੀ ਵਾਰ ਬੰਨੀ ਆ ਮੇਰੇ ਤਾਂ ਇੱਕੀ ਸਾਲ ਬਾਅਦ।
ਇੱਕੀ ਸਾਲ ਬਾਅਦ, ਇੱਕੀ ਸਾਲ ਬਾਅਦ ਪਹਿਲੀ ਵਾਰ ਰੱਖੜੀ ਬੰਨੀ ਸੀਗੀ ਸਾਡੀ ਜੱਸੀ ਭੈਣ ਨੇ, ਸਾਰੇ ਭਰਾਵਾਂ ਦੇ, ਆਪਦਿਆਂ ਦੇ, ਤਾਏ ਚਾਚੇ ਦੇ ਮੁੰਡਿਆਂ ਦੇ, ਹਨਾ? ਚਲੋ ਵਧੀਆ, ਕਿਉਂਕਿ ਵਿਚਾਰਿਆਂ ਨੂੰ ਉਹਨਾਂ ਨੂੰ ਕਦੇ ਸਮਾਂ ਹੀ ਨਹੀਂ ਮਿਲਿਆ। ਹੁਣ ਵੀ ਉਹਨਾਂ ਨੇ ਸਰਪ੍ਰਾਈਜ਼ ਹੀ ਦਿੱਤਾ ਕਿ ਸਰਪ੍ਰਾਈਜ਼ ਵਿਜ਼ਿਟ ਕੀਤਾ ਇੰਡੀਆ, ਕਿਉਂਕਿ ਉਹਨਾਂ ਨੇ ਅੱਜ ਤੱਕ ਕੋਈ ਫੰਕਸ਼ਨ ਨਹੀਂ ਅਟੈਂਡ ਕੀਤਾ ਸੀਗਾ। ਤਾਂ ਵਧੀਆ, ਚਲੋ ਸਾਡੇ ਨਾਲ ਆ ਫੰਕਸ਼ਨ ਅਟੈਂਡ ਕਰ ਲੈਣਗੇ, ਇੱਕ ਯਾਦ ਜੀ ਬਣ ਜਾਂਦੀ ਹੈ ਬੰਦੇ ਲਈ। ਆਪਦੀ ਭਤੀਜੀ ਦੇ ਬਰਥਡੇ ਤੇ ਆ ਜਾਣਗੇ, ਵਧੀਆ। ਤੇ ਬਾਕੀ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਜਿਨ੍ਹਾਂ ਨੂੰ ਲੱਗਦਾ ਵੀ ਬਰਨਾਲੇ ਵਾਲਾ ਘਰ, ਇਹ ਸਾਡੇ ਤਾਇਆ ਜੀ ਦਾ ਘਰ ਆ। ਸਾਡੇ ਤਾਇਆ ਜੀ, ਤਾਈ ਜੀ, ਉਹਨਾਂ ਦੇ ਬੱਚੇ ਉਹ ਇੱਥੇ ਹੀ ਰਹਿੰਦੇ ਨੇ ਬਰਨਾਲੇ।
ਹਾਂਜੀ, ਡੈਡੀ ਹੋਣੀ ਪੰਜ ਭਾਈ ਨੇ।
ਡੈਡੀ ਹੋਈ ਪੰਜ ਭਾਈ ਨੇ, ਡੈਡੀ ਹੋਰੀ ਚਾਰ ਪਿੰਡ ਰਹਿੰਦੇ ਨੇ ਤੇ ਇੱਕ ਭਾਈ ਡੈਡੀ ਦਾ ਬਰਨਾਲੇ ਰਹਿੰਦੇ ਆ, ਕਿਉਂਕਿ ਪਹਿਲਾਂ ਹੀ ਤਾਇਆ ਜੀ ਜੌਬ ਕਰਦੇ ਹੁੰਦੇ ਸੀ ਨਾ ਜਦੋਂ, ਠੀਕ ਹੈ, ਗੌਰਮੈਂਟ ਜੌਬ ਤੇ ਸੀਗੇ, ਤੇ ਉਦੋਂ ਤੋਂ ਉੱਥੇ ਹੀ ਰਹਿਣ ਲੱਗ ਗਏ ਸੀਗੇ ਫਿਰ। ਤੇ ਬਾਕੀ ਬਈ ਆਪਾਂ ਜਾਂਦੇ ਆ, ਠੀਕ ਹੈ, ਜਾ ਕੇ ਰੈਡੀ ਹੁੰਨੇ ਆ, ਫਿਰ ਤੁਹਾਡੇ ਨਾਲ ਆਪਾਂ ਕਰਦੇ ਆ ਗੱਲਬਾਤ। ਲਓ ਬਈ ਗਾਇਜ਼, ਆਪਾਂ ਪਹੁੰਚ ਗਏ ਬੁਟੀਕ ਤੇ। ਜੁਝਾਰ ਤੂੰ ਦੇਖ ਲੈ ਕਬੂਤਰ ਪੁੱਤ। ਇੱਕ ਇੱਕ ਤਾਂ ਗੇਟ ਖੋਲੋ ਉੱਤਰ ਕੇ ਬੁਟੀਕ ਦਾ, ਇੱਕ ਉਹ ਅੰਕਲ ਤੋਂ ਚੁੰਨੀਆਂ ਫੜ ਕੇ ਲਿਆਓ ਡਾਈ ਵਾਲੀਆਂ।
ਓਕੇ।
ਬਸ ਆਹ ਕੰਮ ਕਰ ਦੋ, ਹੋਰ ਕੁਛ ਨਹੀਂ। ਚਲੋ ਜਾਓ ਜਾਓ। ਲਓ ਬਈ ਗਾਇਜ਼, ਆਪਾਂ ਹੋ ਗਏ ਆ ਰੈਡੀ, ਠੀਕ ਆ? ਤੁਸੀਂ ਦੇਖ ਸਕਦੇ ਹੋ ਮੇਰੀ ਫਾਈਨਲ ਲੁੱਕ। ਤੇ ਆਹ ਵਾਲਾ ਸੂਟ ਹੈ ਜਿਹੜਾ ਮੈਂ ਪਾਠ ਦੇ ਭੋਗ ਵਾਸਤੇ ਬਣਾਇਆ ਸੀਗਾ, ਸਟ੍ਰੇਟ ਸਲਵਾਰ, ਠੀਕ ਹੈ? ਤੇ ਇਹਦੇ ਨਾਲ ਦੀ ਵੀ ਆਪਣੇ ਕੋਲ ਸਟਾਕ ਪਿਆ ਗਾ। ਫੁੱਲ ਲਾਈਨਿੰਗ ਸੂਟ ਹੈ, ਚਨੂਨ ਸਫੂਨ ਦਾ ਸੂਟ ਹੈ, ਠੀਕ ਹੈ? ਪੌਂਚੇ ਤੇ ਵੀ ਲੇਸ ਨਾਲ ਡਿਜ਼ਾਈਨਿੰਗ ਦਿੱਤੀ ਹੈ, ਗਲੇ ਤੇ ਵੀ, ਬਾਹਾਂ ਤੇ ਵਰਕ ਹੈ ਤੇ ਘੇਰੇ ਤੇ ਤੇ ਥੋੜਾ ਜਿਹਾ ਉੱਪਰ ਤੱਕ ਚੌਕ ਤੇ ਵਰਕ ਆ, ਠੀਕ ਹੈ? ਬਾਕੀ ਮੇਰੀ ਫਾਈਨਲ ਲੁੱਕ ਦੱਸ ਦਿਓ ਕਿੱਦਾਂ ਦੀ ਲੱਗੀ, ਕਿਵੇਂ ਲੱਗ ਰਹੀ ਹਾਂ ਮੈਂ, ਜ਼ਰੂਰ ਦੱਸਿਓ ਕਮੈਂਟ ਕਰਕੇ। ਸਿੰਪਲ ਸੋਬਰ ਜੀ ਰੈਡੀ ਹੋਈ ਸੀਗੀ ਮੈਂ ਅੱਜ, ਹਲਕਾ ਜਿਹਾ ਮੇਕਅਪ ਕੀਤਾ ਗਾ। ਦੱਸਿਓ, ਠੀਕ ਹੈ, ਵੀ ਕਿਵੇਂ ਲੱਗ ਰਹੀ ਹਾਂ। ਬਸ ਆਪਣੀ ਚੁੰਨੀ ਰਹਿੰਦੀ ਹੈ, ਚੁੰਨੀ ਤੇ ਲੇਸ ਲੱਗੀ ਜਾਂਦੀ ਹੈ, ਚੁੰਨੀ ਆ ਜੇ ਫਿਰ ਇਸ ਤੋਂ ਬਾਅਦ ਚੁੰਨੀ ਲੈ ਕੇ ਆਪਾਂ। ਤੇ ਇੱਥੇ ਮਸ਼ੀਨ ਵਰਕ ਹੈ ਗਾਇਸ, ਠੀਕ ਹੈ, ਪੇਂਟ ਨਹੀਂ ਹੈਗਾ, ਇਹ ਮਸ਼ੀਨ ਵਰਕ ਆ। ਬਲੈਕ ਕਲਰ ਹੈ, ਇਹਦੇ ਵਿੱਚ ਇੱਕੋ ਹੀ ਕਲਰ ਅਵੇਲੇਬਲ ਹੈ, ਬਲੈਕ ਕਲਰ। ਕਿਸੇ ਨੇ ਵੀ ਬਾਈ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ।
ਹਾਂਜੀ ਗਾਇਸ, ਲਓ ਬਈ, ਚੁੰਨੀ ਆਪਾਂ ਲੈ ਲਈ ਹੈ ਬਲੈਕ ਕਲਰ ਦੀ ਨਾਲ, ਠੀਕ ਹੈ। ਤੇ ਹੁਣ ਆਪਾਂ ਚੱਲੇ ਆ, ਬਸ ਰੈਡੀ ਹੋ ਗਏ ਆ। ਹੁਣ ਬੁਟੀਕ ਕਰ ਦਈਏ ਕਲੋਜ਼ ਤੇ ਫਿਰ ਚੱਲੇ ਆ। ਲਓ ਬਈ, ਫਾਈਨਲ ਲੁੱਕ ਤੁਸੀਂ ਦੇਖ ਲਓ। ਲਓ ਬਈ, ਰਿੱਕੀ ਵੀ ਹੋ ਗਈ ਰੈਡੀ, ਠੀਕ ਹੈ। ਤੇ ਹੁਣ ਆਪਾਂ ਜਾਂਦੇ ਆ ਬਸ। ਰਿੱਕੀ ਨੇ ਵੀ ਆਪਦੇ ਕੱਪੜੇ ਫੁੱਲ ਲੁੱਕ ਦਿਖਾ ਦਿੰਦੇ, ਨਹੀਂ ਤਾਂ ਜੁਝਾਰ ਨੂੰ ਕੋਈ ਫੜਨ ਵਾਲਾ ਨਹੀਂ ਸੀ, ਹਨਾ? ਮੈਂ ਆਪਦਾ ਸੂਟ ਦਿਖਾਤਾ। ਚਲੋ ਵੀ ਹੁਣ ਚੱਲਦੇ ਆ ਆਪਾਂ ਆਪਦੇ ਪਾਠ ਵਾਲੇ ਘਰੇ। ਚਲੋ ਰਿੱਕੀ, ਲੇਟ ਆਪਾਂ। ਦੀਦੀ ਫਿਰਦੇ ਆ ਰੈਡੀ ਹੋਏ।
ਹੈਲੋ ਪੁੱਤ,
ਬਾਹਰ ਨਹੀਂ ਜਾਣਾ।
ਇਹਦੇ ਕੋਈ ਸਿਕਿਉਰਿਟੀ ਗਾਰਡ ਲਾਉਣਾ ਪਊ ਮੈਨੂੰ ਲੱਗਦਾ। ਆ ਜਾਓ, ਆ ਚੱਲੀਏ ਉੱਪਰ ਬਾਬਾ ਜੀ ਕੋਲੇ। ਜੁਝਾਰ, ਆਜੋ ਆਜੋ, ਫਿੰਗਰ ਪਕੜੋ। ਗੋਲੀ ਚੜਾਈ, ਵੈਰੀ ਗੁੱਡ, ਨਾਈਸ।
ਲਓ ਬਈ, ਪਵਨ ਦਾ ਸੂਟ ਸਟਿਚ ਕੀਤਾ ਸੀ, ਕਹਿੰਦੀ ਬਹੁਤ ਸੋਹਣਾ ਆਇਆ, ਵਧੀਆ ਲੱਗ ਰਿਹਾ। ਮੇਰੇ ਵਧੀਆ ਲੱਗ ਰਿਹਾ ਮੇਰੇ ਖਾ ਲੂੰਗਾ। ਲਓ ਬਈ, ਮੈਂ ਆਪਦੀ ਜਠਾਣੀ ਨੂੰ ਤਾਂ ਲਿਆ ਤੇ ਪਕੌੜੇ ਪਾ ਕੇ, ਖਾਓ ਹੁਣ ਤੁਸੀਂ। ਸੇਵਾ ਕੀਤੀ ਹੈ, ਸੇਵਾ। ਲੇਟ ਆ ਕੇ ਵੀ ਸੇਵਾ ਕਰਤੀ, ਦੇਖੋ।
ਮੇਵਾ ਮਿਲੂਗਾ।
ਮੇਵਾ ਮਿਲੂਗਾ। ਮੈਂ ਵੀ ਲਿਆਉਣੀ ਆ ਆਪਦੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮੇਰੇ ਗੁਰੂ ਨੇ। ਸੋ ਵਡਭਾਗਾ ਪਰਿਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪਰਿਵਾਰ ਨੇ ਓਟ ਆਸਰਾ ਲਿਆ ਹੈ। ਨਹੀਂ ਤੇ ਬਹੁਤੇ ਪਰਿਵਾਰਾਂ ਦੇ ਵਿੱਚ ਐਸਾ ਵੀ ਹੈ, ਬੱਚਿਆਂ ਦੇ ਜਨਮ ਦਿਨ ਪਾਰਟੀਆਂ ਰੱਖੀਆਂ ਜਾਂਦੀਆਂ ਨੇ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੇ ਰਾਸ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੇ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ। ਗੁਰੂ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬਾ,
ਵੀਰ ਇੱਕ ਲਿਫਾਫਾ ਨਹੀਂ ਜੀ, ਇੱਥੇ ਰੱਖ ਕੇ ਗਏ
ਸਾਚੇ ਸਾਹਿਬਾ,
ਇੱਥੇ ਰੱਖ ਕੇ ਗਏ ਸੀ
ਸਾਚੇ ਸਾਹਿਬਾ,
ਅੰਦਰ ਨਾ ਰੱਖ।
ਸਾਚੇ ਸਾਹਿਬਾ, ਸਾਚੇ ਸਾਹਿਬਾ, ਸਾਚੇ ਸਾਹਿਬਾ, ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ। ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜੀਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਕਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ।
ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਜਿਤ ਕਸ ਪਗੈ ਕਸ ਪਗੈ, ਸ਼ਬਦ ਵਾਜੇ ਕਲਾ ਕਰ ਤਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਵਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸੱਜਣ ਭਏ ਸਰਸੇ, ਪੂਰੇ ਗੁਰ ਤੇ ਜਾਣ। ਸੁਣਤੇ ਮੁਨੀ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ।
ਕੋਈ ਸਾਨੂੰ ਪ੍ਰਸ਼ਾਦ ਨਹੀਂ ਮਿਲਿਆ, ਪ੍ਰਸ਼ਾਦ ਨਹੀਂ ਮਿਲਿਆ। ਇਹ ਤਾਂ ਵਿਚਾਰਾ ਕਹਿੰਦਾ ਮੈਨੂੰ ਕਮਰਾ ਦਿਓ ਓਏ ਜਲਦੀ, ਗਰਮੀ ਬਹੁਤ ਆ। ਸ਼ੋਭ ਯਾਦ ਕਹਿੰਦਾ ਇੱਥੇ ਵੀ ਰਿੱਕੀ ਪਤਾ ਕਿਉਂ ਸਹੀ ਲੱਗ ਰਿਹਾ? ਕਿਉਂਕਿ ਆ ਗੇਟ ਖੋਲਿਆ ਹੋਇਆ ਹਨਾ ਬਈ। ਓਏ ਗੁੱਡੀ, ਆ ਰਿੱਕੀ, ਰਿੱਕੀ, ਪਹਿਲਾਂ ਮੇਰੀ ਗੱਲ ਸੁਣੋ। ਪ੍ਰਸ਼ਾਦ ਛਕ ਲਿਆ ਤੁਸੀਂ?
ਬਾਹਰ ਜਾ ਕੇ ਦੇਖ ਕੀ ਖੁਰਬੜ ਖੁਰਬੜ।
ਬਸ ਰਹਿਣ ਹੀ ਦੋ ਫਿਰ, ਰਹਿਣ ਹੀ ਦੋ।
ਬਾਹਲਾ ਬਾਹਲਾ ਗਰਮੀ ਆ ਮਨਪ੍ਰੀਤ ਓਏ।
ਬਹਿ ਜਾਓ ਬਸ ਇੱਥੇ ਬਹਿ ਜਾਓ।
ਇੱਥੇ ਆ ਹੀ ਬਹੁਤ ਸਾਰਾ ਯਾਰ, ਥੋੜਾ ਥੋੜਾ ਚੱਲੀ ਜਾਂਦਾ ਹੈਗਾ।
ਇਹ ਤਾਂ ਬਹੁਤ ਸਹਾਰਾ ਅੱਜ ਤਾਂ ਇਹ ਐਂ ਲੱਗ ਰਿਹਾ ਵੀ ਰੱਬ ਹੀ ਆ।
ਗਿਆ ਕਿਤੇ ਮਾੜਾ ਛੱਡ ਗਿਆ, ਵਾ ਖੜੀ ਗਿਆ ਪਹਿਲਾਂ ਪੱਕਾ ਯਾਰ।
ਆਹ ਦੇਖ ਲਓ ਜੁਝਾਰ ਸਿੰਘ ਨੂੰ। ਲਓ ਬਈ ਗਾਈਜ਼, ਲਓ ਬਈ ਗਾਈਜ਼, ਤੇ ਆਪਣਾ ਆਖੰਡ ਪਾਠ ਜਿਹੜਾ ਹੈਗਾ ਗਾ ਉਹ ਸਾਰਾ ਕਾਰਜ ਆਪਣਾ ਪੂਰਾ ਵਧੀਆ ਹੋ ਗਿਆ, ਠੀਕ ਹੈ। ਤੇ ਅੱਜ ਆਪਾਂ ਘਰੇ ਸੀਗੇ, ਆ ਗਏ ਸੀਗੇ ਅਸੀਂ ਤਕਰੀਬਨ ਦੋ ਕੁ ਵਜੇ, ਕਿਉਂਕਿ ਜੁਝਾਰ ਬਾਹਲੀ ਰਿਹਾੜ ਕਰਨ ਲੱਗ ਗਿਆ ਸੀ, ਉਹਨੇ ਸੌਣਾ ਸੀ ਉੱਥੇ ਉਹ ਇਕੱਠ 'ਚ ਨਾ ਥੋੜ੍ਹੀ ਜਿਹੀ ਅਕਲ ਕੰਨੀ ਮੰਨਦਾ ਸੀ। ਫਿਰ ਆਪਾਂ ਘਰੇ ਆ ਗਏ, ਸਾਰਾ ਕੰਮ ਆਪਾਂ ਫਿਨਿਸ਼ ਕਰ ਲਿਆ, ਤਿਆਰੀਆਂ Start ਕਰਤੀਆਂ ਪੂਰੀਆਂ, ਠੀਕ ਆ।
ਤੇ ਮੇਰਾ ਜੀ ਕੀਤਾ ਸੀ ਵੀ ਚੱਲ ਮਹਿੰਦੀ ਲਾ ਲਾਂ ਇੱਕ ਹੱਥ ਤੇ, ਵਧੀਆ ਲੱਗੂਗੀ। ਮਹਿੰਦੀ ਲਾ ਲਈ ਆ, ਦੇਖੋ ਮੈਂ ਆਪੇ ਲਾਈ ਆ ਮਹਿੰਦੀ ਆ ਵਾਲੀ। ਜਦੋਂ ਚੜੀ ਫਿਰ ਦਿਖਾਉਂਗੀ ਤੁਹਾਨੂੰ। ਨੇਲਸ ਦਾ ਰਹਿ ਗਿਆ, ਉਹ ਸੋਚ ਰਹੀ ਸੀ ਵੀ ਨੇਲਸ ਕਰਾ ਲਾਂ ਇੱਕ ਤਾਂ ਅੱਜ, ਤੇ ਇੱਕ ਕੁਛ ਹੋਰ ਕਰਾਉਣਾ ਤਾਂ ਉਹ ਦੇਖ ਲਾਂਗੇ ਵੀ ਕਰਵਾ ਲੂੰਗੀ, ਕਿਉਂਕਿ ਕੱਲ੍ਹ ਨੂੰ ਹੈਗੀ ਆਪਣੇ ਪਾਰਟੀ। ਕੱਲ੍ਹ ਨੂੰ ਆਪਾਂ ਗਿੱਧਾ ਭੰਗੜਾ ਪਾਵਾਂਗੇ, ਠੀਕ ਹੈ, ਨੱਚਾਂਗੇ ਟੱਪਾਂਗੇ, ਬਰਥਡੇ ਆ ਗੁੜੀਆ ਦਾ। ਤੇ ਸਾਰੇ ਅਸੀਂ ਉਹ ਅਸੀਂ ਬਣਾ ਰਹੇ ਹਾਂ ਰੈਸਟੋਰੈਂਟ ਦੇ ਵਿੱਚ। ਉੱਧਰੋਂ ਉਹ ਦੇਖੋ ਕਿੱਡੀ ਦੂਰੋਂ ਹਾਏ ਕਰਦੀ ਆ ਟਿੱਡੀ ਜੀ। ਕੱਲ੍ਹ ਨੂੰ ਫੰਕਸ਼ਨ ਅਟੈਂਡ ਕਰਨਾ ਗਾ, ਤਾਂ ਕਰਕੇ ਉਹਦੀਆਂ ਤਿਆਰੀਆਂ ਆਪਣੀਆਂ ਹੋ ਗਈਆਂ Start. ਫੇਸ 'ਤੇ ਸੋਚਿਆ ਸੀਗਾ ਵੀ ਪੈਕ ਬਣਾ ਕੇ ਲਾਉਂਗੀ, ਉੱਦਣ ਵੀ ਲਾਇਆ ਸੀਗਾ, ਉਹੀ ਸੇਮ ਪੈਕ ਮੈਂ ਅੱਜ ਲਾਉਂਗੀ, ਮਲੱਠੀ ਪਾਊਡਰ ਵਾਲਾ ਉਹ ਲਾਉਂਗੀ। ਉਹਦੇ ਨਾਲ ਫੇਸ ਆ ਨਾ ਜਿਹੜਾ ਉਹ ਵਧੀਆ ਲੱਗ ਰਿਹਾ ਸੀ ਮੈਨੂੰ। ਰਿੱਕੀ ਗਏ ਹੋਇਆ ਤਪੇ ਤਾਂ ਉਹ ਤਪੇ ਤੋਂ ਹੋਣ, ਫਿਰ ਆਪਾਂ ਬਾਕੀ ਦੀਆਂ ਤਿਆਰੀਆਂ Start ਕਰਦੇ ਹਾਂ। ਮੈਂ ਜਿਹੜਾ ਸੂਟ ਪਾਉਣਾ ਗਾ ਉਹ ਮੇਰਾ ਸੂਟ ਕੰਪਲੀਟ ਹੋ ਗਿਆ, ਬਣ ਗਿਆ। ਬਸ ਹੁਣ ਇਹ ਸੋਚ ਰਹੀ ਹਾਂ ਵੀ ਕੱਲ੍ਹ ਨੂੰ ਕਿਹੜਾ ਹੇਅਰ ਸਟਾਈਲ ਕਰਾਉਣਾ ਗਾ, ਠੀਕ ਆ, ਪੈਰਾਂ 'ਚ ਜੁੱਤੀ ਪਾਵਾਂ ਜਾਂ ਹੀਲ ਪਾਵਾਂ, ਉਹ ਜੇ ਡਿਸਾਈਡ ਨਹੀਂ ਕਰਦੇ ਹਾਂ ਡਿਸਾਈਡ। ਲਓ ਵੀ ਸਬਜ਼ੀ ਸੁਬਜ਼ੀ ਆਪਾਂ ਬਣਾ ਲਈ ਸੀ। ਸਬਜ਼ੀ ਅਸੀਂ ਬਣਾਈ ਆ ਆ ਕੇ ਆ ਕੇ ਬਣਾਈ ਆ ਉੱਥੋਂ ਕੱਦੂ ਦੀ। ਕੱਦੂ ਲਿਆਂਦਾ ਸੀ ਡਿੱਕਾਂ ਤੋਂ, ਪੇਕਿਆਂ ਤੋਂ ਕੱਦੂ ਆਇਆ ਸੀ ਤਾਂ ਸਬਜ਼ੀ ਬਣਾਤੀ ਸੀ ਦੁੱਧ ਕੱਦੂ। ਤੇ ਆਟਾ ਵੀ ਆਪਾਂ ਗੁੰਨਿਆ ਪਿਆ ਸੀਗਾ। ਸਾਰਿਆਂ ਨੇ ਰੋਟੀ ਖਾ ਲਈ, ਬਸ ਆਪਾਂ ਰਹਿ ਗਏ। ਰਿੱਕੀ ਕਹਿੰਦੇ ਮੈਂ ਗਰਮ ਰੋਟੀ ਖਾਣੀ ਆ, ਮੰਮੀ ਪੁੱਛਦੀ ਸੀ ਵੀ ਲਾ ਕੇ ਰੱਖਦਾ। ਮੈਂ ਆਟਾ ਊਟਾ ਗੁੰਨਤਾ ਸੀ, ਸਬਜ਼ੀ ਬਣਾ ਲਈ ਸੀ, ਤਾਂ ਹੁਣ ਆਪਾਂ ਬਸ ਰੋਟੀ ਫੜਾਉਣੇ ਆ ਰਿੱਕੀ ਨੂੰ। ਰਿੱਕੀ ਰੋਟੀ ਖਾ ਲੈਣ, ਫਿਰ ਆਪਾਂ ਖਾਵਾਂਗੇ, ਫਿਰ ਕਰਾਂਗੇ ਆਪਦਾ ਕੰਮ ਕਾਰ।